Welcome back ਸਾਡੇ ਨਵੇਂ ਵਲੌਗ ਦੇ ਵਿੱਚ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਬਹੁਤ ਵੱਡਾ ਦਿਨ ਆ, ਭਗਵਾਨ ਵਾਲਮੀਕ ਮਹਾਰਾਜ ਦਾ ਪ੍ਰਗਟ ਦਿਵਸ ਆ ਤੇ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਬੇਟਾ ਮੇਰਾ ਬੰਬ ਚਲਾਉਣ ਦਾ ਬਹੁਤ ਸ਼ੌਕੀਨ ਹੈ, ਕਹਿੰਦਾ ਅੱਜ ਬਹੁਤ ਵੱਡਾ ਦਿਨ ਹੈ ਪਾਪਾ ਜੀ, ਅੱਜ ਬੰਬ ਆਪਾਂ ਬਹੁਤ ਚਲਾਉਣੇ ਆ। ਮੈਂ ਕਿਹਾ ਚਲਾਵਾਂਗੇ। ਤੇ ਆਹ ਸਾਡਾ ਘਰ ਆ ਤੇ ਬੇਟਾ ਸਾਡਾ ਹੋ ਗਿਆ ਬਿਲਕੁਲ ਤਿਆਰ ਤੇ ਇਹ ਤਿਆਰੀ ਇਹਨਾਂ ਨੇ ਸਾਡੀ, ਇਹ ਸਾਡੇ ਡੈਡੀ ਸਾਹਿਬ ਨੇ ਤੇ ਇਹ ਸਾਡਾ ਮੰਦਰ ਆ। ਤੇ ਅੱਜ ਭਗਵਾਨ ਵਾਲਮੀਕ ਜੀ ਸ਼ੋਭਾ ਯਾਤਰਾ ਸਾਡੇ ਘਰ ਤੋਂ ਨਿਕਲ ਕੇ ਭਗਵਾਨ ਵਾਲਮੀਕੀ ਆਸ਼ਰਮ ਜਾਏਗੀ ਤੇ ਉੱਥੇ ਜਾ ਕੇ ਸਮਾਪਤ ਹੋਏਗੀ। ਤੇ ਦੇਖ ਲਓ ਸਾਡਾ ਇਹ ਮੰਦਰ, ਕਰੋ ਦਰਸ਼ਨ। ਤੇ ਡੈਡੀ ਚਾਹ ਪੀਂਦੇ ਨੇ ਤੇ ਸੰਗਤ ਸਾਡੇ ਘਰ ਆਉਣੀ ਸ਼ੁਰੂ ਹੋ ਗਈ ਆ ਤੇ ਚਾਹ ਪਾਣੀ ਪੀ ਰਹੇ ਨੇ, ਬਾਬਾ ਜੀ ਬੈਠੇ ਨੇ। ਤੇ ਆ ਜੇ ਇਹਨਾਂ ਨੂੰ ਜੀ ਸਮਝ ਨਹੀਂ ਆਉਂਦੀ ਕਿਹੜੀ ਪੈਂਟ ਪਾਈਏ ਕਿਹੜੀ ਨਾ ਪਾਈਏ। ਤੇ ਇੱਧਰ ਸਾਡੇ ਹਲਵਾਈ ਲੰਗਰ ਦੀ ਤਿਆਰੀ ਕਰਦੇ ਹੋਏ, ਜਿਹੜੀ ਸੰਗਤ ਆਏਗੀ ਉਹਨਾਂ ਲਈ ਲੰਗਰ ਇਹ ਬਣਾਉਣਗੇ ਹਲਵਾਈ। ਮਿਰਚਾਂ ਵਗੈਰਾ ਛਿਲਦੇ ਪਏ ਨੇ ਤੇ ਡੈਡੀ ਉਹਨਾਂ ਨੂੰ ਕੋਈ ਕਹਾਣੀ ਸੁਣਾ ਰਹੇ ਸੁਣਾ ਰਹੇ ਨੇ। ਤੇ ਉੱਧਰੋਂ ਯਾਰ ਸਵੇਰੇ ਸਵੇਰੇ ਬਾਰਿਸ਼ ਬਹੁਤ ਹੋਈ ਸੀ ਤੇ ਮੌਸਮ ਤੇ ਬੜਾ ਵਧੀਆ ਹੋ ਗਿਆ, ਪਰ ਥੋੜ੍ਹਾ ਬਾਰਿਸ਼ ਨੇ ਥੋੜ੍ਹਾ ਬਾਰਿਸ਼ ਹੋਣ ਦੇ ਨਾਲ ਚਿੱਕੜ ਚੁੱਕੜ ਹੋ ਜਾਂਦਾ। ਪਰ ਆਹ ਦੇਖੋ ਹਲਵਾਈ ਲੱਗੇ ਹੋਏ ਨੇ ਆਪਣਾ ਕੰਮ ਕਰਨ।
ਇਹਨੂੰ ਖਲਾ ਵੀ ਨੂੰ ਲੈਣਾ ਪਾਣੀ ਕਰੇ ਜੀ ਨੂੰ। ਕੋਈ ਨਹੀਂ, ਚੁੱਪ ਕਰ, ਕੋਈ ਨੀ। ਲੈਣਾ ਹੈ ਜੀ ਕੁਛ?
ਲੈ ਸੋਨਾ ਆਪਣਾ।
ਹਾਂ, ਤੂੰ ਖਾ ਲਈ ਰੋਟੀ ਰੋਟੀ?
ਚਿਪਸ ਵਾਲੇ।
ਆ ਫੜ ਕੇ ਬਣਾਈ ਬਣਾਈ ਇੱਕ ਮਿੰਟ ਏਦਾਂ।
ਹਾਂ।
ਫਾਈਨਲੀ ਦੋਸਤੋ, ਅਸੀਂ ਵਾਲਮੀਕੀ ਆਸ਼ਰਮ ਪਹੁੰਚ ਚੁੱਕੇ ਹਾਂ। ਇਹ ਬੋਰਡ ਤੇ ਲਿਖਿਆ ਵੀ ਦੇਖ ਲਓ ਪੰਜਾਬੀ ਦੇ ਵਿੱਚ। ਤੇ ਆਹ ਆ ਮੇਨ ਗੇਟ ਜਿੱਥੋਂ ਐਂਟਰ ਹੋਈਦਾ ਆ। ਗੱਡੀਆਂ ਸਾਡੀਆਂ ਕਾਫੀ ਅੱਗੇ ਲੰਘ ਚੁੱਕੀਆਂ ਤੇ ਉੱਪਰ ਲਿਖਿਆ ਵੀ ਵਾਲਮੀਕੀ ਤੀਰਥ ਅੰਮ੍ਰਿਤਸਰ। ਤੇ ਕਾਫੀ ਜ਼ਿਆਦਾ ਸੰਗਤ ਅੱਜ ਆਈ ਹੋਈ ਹੈ, ਕਿਉਂਕਿ ਪ੍ਰਗਟ ਦਿਵਸ ਕਰਕੇ ਲੋਕੀ ਬਹੁਤ ਆਉਂਦੇ ਆ। ਇਹ ਸੰਗਤ ਜਾਂਦੀ ਹੋਈ ਹੈ। ਆਹ ਦੇਖੋ, ਇੱਕ ਇਹ ਛੋਟੇ ਹਾਥੀ 'ਚ ਸੰਗਤ ਜਾਂਦੀ ਹੋਈ ਤੇ ਹੱਥ ਹਿਲਾਉਂਦੀ ਹੋਈ ਕਿ ਸਾਡੀ ਵੀਡੀਓ ਲੈ ਕੇ ਆਇਓ। ਤੇ ਆਹ ਮੇਨ ਵਾਲਮੀਕੀ ਆਸ਼ਰਮ ਦਾ ਮੇਨ ਗੇਟ, ਉੱਥੋਂ ਐਂਟਰ ਹੋਈਦਾ। ਇੱਕ ਉਹ ਗੇਟ ਹੈ ਤੇ ਇੱਕ ਇਹ ਗੇਟ ਹੈ ਜਿਹੜਾ ਬਣਿਆ ਇੱਥੇ। ਤੇ ਇਹ ਸਾਈਡਾਂ ਤੇ ਦੁਕਾਨਾਂ ਹੈਗੀਆਂ, ਜੇ ਤੁਸੀਂ ਪ੍ਰਸ਼ਾਦ ਵਗੈਰਾ ਲੈਣਾ ਤੇ ਇਹਨਾਂ ਦੁਕਾਨਾਂ ਤੋਂ ਲੈ ਕੇ ਜਾ ਸਕਦੇ ਜੇ। ਤੇ ਆਹ ਦੇਖੋ ਯਾਰ, ਫੁੱਲਾਂ ਨਾਲ ਕਿੰਨਾ ਸੋਹਣਾ ਸਜਾਇਆ ਹੋਇਆ ਤੇ ਦਿਲ ਖੁਸ਼ ਹੋ ਗਿਆ ਯਾਰ। ਤੇ ਦੇਖੋ ਕਿੱਡਾ ਵਧੀਆ ਫੁੱਲਾਂ ਦੇ ਨਾਲ ਸਜਾਵਟ ਕੀਤੀ ਹੋਈ ਹੈ ਤੇ ਕਿੰਨਾ ਸੋਹਣਾ ਮੰਦਰ ਲੱਗਦਾ ਪਿਆ ਭਗਵਾਨ ਵਾਲਮੀਕ ਮਹਾਰਾਜ ਦਾ। ਤੇ ਇੱਥੋਂ ਇੱਥੋਂ ਤੁਸੀਂ ਸਿੱਧੇ ਜਾਣਾ ਹੈ ਤੇ ਆਪਣਾ ਰਾਈਟ ਹੈਂਡ ਆ ਆ ਗਿਆ ਮੇਨ ਮੰਦਰ, ਜਿੱਥੇ ਆਪਾਂ ਮੱਥਾ ਟੇਕਾਂਗੇ। ਵਿਊ ਚੈੱਕ ਕਰੋ ਯਾਰ, ਕਿੱਡਾ ਵਧੀਆ ਆ ਰਿਹਾ ਦੇਖੋ। ਤੇ ਸਵੇਰੇ ਬਾਰਿਸ਼ ਹੋਈ ਤੇ ਉਸ ਤੋਂ ਬਾਅਦ ਮੌਸਮ ਬਿਲਕੁਲ ਸਹੀ ਹੋ ਗਿਆ ਸੀ ਤੇ ਸੰਗਤ ਕਾਫੀ ਜ਼ਿਆਦਾ ਆਈ ਹੋਈ ਸੀ, ਕਿਉਂਕਿ ਪ੍ਰਗਟ ਦਿਵਸ ਕਰਕੇ। ਤੇ ਰਾਤ ਨੂੰ ਆਤਿਸ਼ਬਾਜ਼ੀ ਵੀ ਇੱਥੇ ਚੱਲੇਗੀ। ਤੇ ਇਸ ਹੁਣ ਆਪਾਂ ਚੱਲਦੇ ਹਾਂ ਅੰਦਰ, ਦੇਖਦੇ ਹਾਂ ਅੰਦਰ। ਤੇ ਕਰੋ ਦਰਸ਼ਨ ਭਗਵਾਨ ਵਾਲਮੀਕ ਮਹਾਰਾਜ ਦੇ ਤੇ ਜੈ ਵਾਲਮੀਕੀ, ਹਰ ਹਰ ਵਾਲਮੀਕੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਿਓ। ਤੇ ਬਾਬਾ ਜੀ ਸਾਰਿਆਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ। ਤੇ।
ਅੱਜ ਦਾ ਵਲੌਗ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਜੇ ਵਲੌਗ ਸਾਡਾ ਚੰਗਾ ਲੱਗਾ, ਲਾਈਕ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ ਦੋਸਤੋ। ਧੰਨਵਾਦ ਜੀ।